ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੇਸੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਪਰਮ ਸਤਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਬੁਲਾਓ।
ਜੀਵਨ ਜੀ,
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਨ ਜੀ ਦਾ ਬਚਨ ਹੈ, ਗੁਰੂ ਨਾਨਕ ਸਾਹਿਬ ਜੀ ਦਾ, ਜਿਨ ਨਾਨਕ ਸਤਿਗੁਰ ਪੂਜਿਆ। ਇੱਥੇ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜਨ ਨਾਨਕ, ਜਨ ਨਾਨਕ ਨਹੀਂ, ਜਿਨ, ਜਿਨ੍ਹਾਂ ਨੇ ਵੀ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਨੇ ਸਤਿਗੁਰੂ ਦੀ ਪੂਜਾ ਕੀਤੀ, ਭਾਵੇਂ ਰਾੜੇ ਵਾਲੇ ਮਹਾਂਪੁਰਖ ਹੋਏ, ਭਾਵੇਂ ਉਦਾਸੀਨ ਸੰਪਰਦਾ ਹੋਈ ਬਾਬਾ ਸ੍ਰੀ ਚੰਦ ਜੀ ਦੀ, ਭਾਵੇਂ ਨਿਰਮਲੀਏ ਹੋਏ, ਕੋਈ ਵੀ ਸੰਪਰਦਾ ਹੋਈ, ਕੋਈ ਕਮੇਟੀ ਹੋਈ, ਸਾਡਾ ਇੱਕੋ ਇੱਕ ਏਜੰਡਾ ਹੁੰਦਾ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਮੰਨਦੇ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਮਹਾਂਪੁਰਖ ਹੁੰਦੇ ਨੇ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿਆਗ ਪਰਿਵਾਰ ਦਾ ਤਿਆਗ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਰਿਵਾਰ ਦਾ ਤਿਆਗ ਨਹੀਂ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿਆਗ ਜਿਹੜਾ ਹੈ, ਪਦਾਰਥਾਂ ਦਾ ਤਿਆਗ ਨਹੀਂ, ਮਾਇਆ ਦਾ ਤਿਆਗ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿਆਗ ਮਾਇਆ ਦਾ ਤਿਆਗ ਵੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੁੱਤਰਾਂ ਦਾ, ਪਰਿਵਾਰ ਦਾ ਤਿਆਗ ਵੀ ਨਹੀਂ। ਉਹਨਾਂ ਨੇ ਕੋਈ ਤਿਆਗ ਨਹੀਂ ਕੀਤਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਪਰਿਵਾਰ ਨਾਲ ਹੈ। ਮਹਾਰਾਜ ਜੀ ਦੇ ਤਿੰਨ ਮਹਿਲ ਨੇ, ਉਹ ਵੀ ਨਾਲ ਨੇ, ਗੁਰਸਿੱਖ ਨਾਲ ਨੇ। ਮਸਜਿਦ ਦੇ ਵਿੱਚੋਂ ਫਕੀਰ ਨਿਕਲਿਆ, ਉਹਨੇ ਸਵਾਲ ਕੀਤਾ। ਉਹ ਕਹਿੰਦਾ ਪਰਿਵਾਰ ਕੀ ਤੇ ਫਕੀਰ ਕੀ? ਉਹਨੇ ਕਿਹਾ ਮਾਇਆ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ? ਫਿਰ ਉਹਨੇ ਕਿਹਾ ਪੁੱਤਰ ਕੀ ਤੇ ਫਕੀਰ ਕੀ? ਉਹਨੇ ਕਹਿਣ ਦਾ ਮਤਲਬ ਸੀ ਕਿ ਕੋਈ ਪਰਿਵਾਰ ਵਾਲਾ, ਮਾਇਆ ਵਾਲਾ ਕੋਈ ਵੀ ਇਨਸਾਨ ਦੁਨੀਆ ਦੇ ਵਿੱਚ ਫਕੀਰ ਨਹੀਂ ਹੋ ਸਕਦਾ, ਗੁਰੂ ਨਹੀਂ ਹੋ ਸਕਦਾ।
ਕੋਈ ਵੀ ਇਨਸਾਨ ਦੁਨੀਆ ਦੇ ਵਿੱਚ ਫਕੀਰ ਨਹੀਂ ਹੋ ਸਕਦਾ, ਗੁਰੂ ਨਹੀਂ ਹੋ ਸਕਦਾ।
ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਫਕੀਰਾ ਠਹਿਰ ਜਾ, ਸਾਡੀ ਗੱਲ ਨੂੰ ਸੁਣ।
ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਠਹਿਰ ਜਾ, ਸਾਡੀ ਗੱਲ ਨੂੰ ਸੁਣ।
ਮਹਾਰਾਜ ਕਹਿਣ ਲੱਗੇ, ਔਰਤ ਈਮਾਨ, ਮਾਇਆ ਗੁਜਰਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ।
ਮਹਾਰਾਜ ਕਹਿਣ ਲੱਗੇ, ਔਰਤ ਈਮਾਨ, ਗੁਜਰਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ।
ਮਹਾਰਾਜ ਕਹਿੰਦੇ ਇਹ ਸਭ ਕੁਝ ਚਾਹੀਦਾ ਇਨਸਾਨ ਨੂੰ ਪਰਿਵਾਰ ਦੇ ਵਿੱਚ ਰਹਿਣ ਵਾਸਤੇ।
ਮਹਾਰਾਜ ਕਹਿੰਦੇ ਸਭ ਕੁਝ ਚਾਹੀਦਾ ਇਨਸਾਨ ਨੂੰ ਪਰਿਵਾਰ ਦੇ ਵਿੱਚ ਰਹਿਣ ਵਾਸਤੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਸਾਧੋ ਮਨ ਕਾ ਮਾਨ ਤਿਆਗੋ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਸਾਧੋ ਮਨ ਕਾ ਮਾਨ ਤਿਆਗੋ।
ਕਹਿੰਦੇ ਮਨ ਜਿਹੜਾ ਮਨ ਦਾ ਤਿਆਗ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜਿਹੜਾ ਇਨਸਾਨ ਤਿਆਗ ਦੇਵੇ ਉਹਨੂੰ ਸਾਧੂ ਕਿਹਾ ਜਾਂਦਾ ਹੈ।
ਕਹਿੰਦੇ ਮਨ ਦਾ ਜਿਹੜਾ ਮਨ ਦਾ ਤਿਆਗ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜਿਹੜਾ ਇਨਸਾਨ ਤਿਆਗ ਦੇਵੇ ਉਹਨੂੰ ਸਾਧੂ ਕਿਹਾ ਜਾਂਦਾ ਹੈ।
ਤੇ ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਨਾਮ ਰਹਿਓ, ਪਰਮਾਤਮਾ ਦਾ ਨਾਮ ਰਹਿਣਾ, ਸਾਧੂ ਰਹਿਓ, ਬਾਬਾ ਈਸਰ ਸਿੰਘ ਜੀ ਵਰਗੇ ਸਾਧੂਆਂ ਨੇ ਰਹਿਣਾ ਰਹਿੰਦੀ ਦੁਨੀਆ ਤੱਕ।
ਤੇ ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਨਾਮ ਰਹਿਓ, ਪਰਮਾਤਮਾ ਦਾ ਨਾਮ ਰਹਿਣਾ ਹੈ। ਸਾਧੂ ਰਹਿਓ, ਬਾਬਾ ਈਸ਼ਰ ਸਿੰਘ ਜੀ ਵਰਗੇ ਸਾਧੂਆਂ ਨੇ ਰਹਿਣਾ ਰਹਿੰਦੀ ਦੁਨੀਆ ਤੱਕ।
ਸਾਡੇ ਪਰਿਵਾਰ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਸਾਨੂੰ ਤਾਂ 10-15 ਦਿਨ ਬਾਅਦ ਪਰਿਵਾਰ ਵੀ ਭੁੱਲ ਜਾਂਦਾ ਹੈ ਵੀ ਸਾਡੇ ਘਰ ਦੇ ਵਿੱਚ ਰਹਿਣ ਵਾਲਾ ਹੈ ਸੀ ਕੋਈ।
ਸਾਡੇ ਪਰਿਵਾਰ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਸਾਨੂੰ ਤਾਂ 10-15 ਦਿਨ ਬਾਅਦ ਪਰਿਵਾਰ ਵੀ ਭੁੱਲ ਜਾਂਦਾ ਹੈ ਕਿ ਸਾਡੇ ਘਰ ਦੇ ਵਿੱਚ ਰਹਿਣ ਵਾਲਾ ਹੈ ਸੀ ਕੋਈ।
ਇਹਦਾ ਮਤਲਬ ਇਹ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਹਾਂਪੁਰਖਾਂ ਦੀ ਉਸਤਤ ਕੀਤੀ ਗਈ ਹੈ।
ਇਹਦਾ ਮਤਲਬ ਇਹ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਹਾਂਪੁਰਖਾਂ ਦੀ ਉਸਤਤ ਕੀਤੀ ਗਈ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ ਇੱਕ ਪਰਮੇਸ਼ਰ ਨੇ ਰਹਿਣਾ ਹੈ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ ਇੱਕ ਪਰਮੇਸ਼ਰ ਨੇ ਰਹਿਣਾ। ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਜਿਹੜੇ ਮਹਾਂਪੁਰਖ ਹੁੰਦੇ ਨੇ ਦੂਸਰਿਆਂ ਦਾ ਭਲਾ ਕਰਦੇ ਨੇ।
ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਜਿਹੜੇ ਮਹਾਂਪੁਰਖ ਹੁੰਦੇ ਨੇ ਦੂਸਰਿਆਂ ਦਾ ਭਲਾ ਕਰਦੇ ਨੇ।
ਪਰਉਪਕਾਰੀ ਕਿਉਂ ਕਿਹਾ ਜਾਂਦਾ ਹੈ?
ਪਰਉਪਕਾਰੀ ਕਿਉਂ ਕਿਹਾ ਜਾਂਦਾ ਹੈ?
ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰਉਪਕਾਰੀ ਆਏ।
ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰਉਪਕਾਰੀ ਆਏ।
ਆਪਣੇ ਪਰਿਵਾਰ ਦੇ ਉੱਪਰ ਤਾਂ ਉਪਕਾਰ ਕਰਦੇ ਨੇ ਲੋਕ, ਪਰ ਪਰਉਪਕਾਰੀ ਪਰਾਏ ਬੰਦੇ ਦੇ ਉੱਪਰ ਵੀ ਉਪਕਾਰ ਕਰਨਾ ਉਹਨੂੰ ਪਰਉਪਕਾਰੀ ਕਿਹਾ ਜਾਂਦਾ ਹੈ।
ਆਪਣੇ ਪਰਿਵਾਰ ਦੇ ਉੱਪਰ ਤਾਂ ਉਪਕਾਰ ਕਰਦੇ ਨੇ ਲੋਕ, ਪਰ ਪਰਉਪਕਾਰੀ ਪਰਾਏ ਬੰਦੇ ਦੇ ਉੱਪਰ ਵੀ ਉਪਕਾਰ ਕਰਨਾ ਉਹਨੂੰ ਪਰਉਪਕਾਰੀ ਕਿਹਾ ਜਾਂਦਾ ਹੈ।
ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰਉਪਕਾਰੀ ਆਏ।
ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰਉਪਕਾਰੀ ਆਏ।
ਫਿਰ ਉਹ ਕਰਦੇ ਕੀ ਨੇ ਸੰਸਾਰ ਦੇ ਵਿੱਚ ਆ ਕਰਕੇ?
ਫਿਰ ਉਹ ਕਰਦੇ ਕੀ ਨੇ ਸੰਸਾਰ ਦੇ ਵਿੱਚ ਆ ਕਰਕੇ?
ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ।
ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ।
ਤੇ ਉਹ ਪ੍ਰਮਾਤਮਾ ਦੇ ਨਾਲ ਮਿਲਾਉਂਦੇ ਨੇ ਜਿਹੜੇ ਮਹਾਂਪੁਰਖ ਹੁੰਦੇ ਨੇ।
ਤੇ ਉਹ ਪਰਮਾਤਮਾ ਦੇ ਨਾਲ ਮਿਲਾਉਂਦੇ ਨੇ ਜਿਹੜੇ ਮਹਾਂਪੁਰਖ ਹੁੰਦੇ ਨੇ।
ਮਹਾਂਪੁਰਖ ਇੱਕ ਆਮ ਇਨਸਾਨ ਦੇ ਵਿੱਚ, ਚੰਗੇ ਇਨਸਾਨ ਦੇ ਵਿੱਚ, ਮਾੜੇ ਇਨਸਾਨ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ।
ਮਹਾਂਪੁਰਖ ਆਮ ਇਨਸਾਨ ਦੇ ਵਿੱਚ, ਚੰਗੇ ਇਨਸਾਨ ਦੇ ਵਿੱਚ, ਮਾੜੇ ਇਨਸਾਨ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ।
ਉਹਨੇ ਕਦੀ ਨਹੀਂ ਸਮਝਣਾ ਵੀ ਇਹ ਮਾੜਾ ਬੰਦਾ ਹੈ।
ਉਹਨੇ ਕਦੀ ਨਹੀਂ ਸਮਝਣਾ ਵੀ ਇਹ ਮਾੜਾ ਬੰਦਾ ਹੈ, ਉਸ ਨੇ ਮਹਾਂਪੁਰਖ ਨੇ ਉਹਦਾ ਵੀ ਭਲਾ ਕਰ ਦੇਣਾ।
ਉਸ ਨੇ ਮਹਾਂਪੁਰਖ ਨੇ ਉਹਦਾ ਵੀ ਭਲਾ ਕਰ ਦੇਣਾ। ਕਹਿੰਦੇ ਗਨਕਾ ਪਾਪਣ ਹੋਏ ਕੈ, ਭਾਈ ਗੁਰਦਾਸ ਜੀ ਕਹਿੰਦੇ ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ।
ਕਹਿੰਦੇ ਗਨਕਾ ਪਾਪਣ ਹੋਏ ਕੈ, ਭਾਈ ਗੁਰਦਾਸ ਜੀ ਕਹਿੰਦੇ ਗਨਕਾ ਪਾਪਣ ਹੋਏ ਕੈ ਹਾਰ ਪਰੋਤਾ।
ਉਹਨੇ ਗਲ ਦੇ ਵਿੱਚ ਹਾਰ ਪਰੋ ਲਿਆ, ਹਰ ਰੋਜ਼ ਪੇਸ਼ੇ ਕਰਦੀ ਹੈ, ਮਾੜੇ ਕੰਮ ਕਰਦੀ ਹੈ ਗਨਕਾ।
ਉਹਨੇ ਗਲ ਦੇ ਵਿੱਚ ਰੋ ਲਿਆ, ਹਰ ਰੋਜ਼ ਪੇਸ਼ੇ ਕਰਦੀ ਹੈ, ਮਾੜੇ ਕੰਮ ਕਰਦੀ ਹੈ ਗਨਕਾ।
ਇੱਕ ਦਿਨ ਮਹਾਂਪੁਰਖ, ਮੀਂਹ ਪੈਂਦਾ ਹੈ, ਮਹਾਂਪੁਰਖ ਗਨਕਾ ਦੁਆਰੇ ਆਏ ਖਲੋਤਾ।
ਇੱਕ ਦਿਨ ਮਹਾਂਪੁਰਖ ਮੀਂਹ ਪੈਂਦਾ ਹੈ, ਮਹਾਂਪੁਰਖ ਗਨਕਾ ਦੁਆਰੇ ਆਏ ਖਲੋਤਾ।
ਮਹਾਂਪੁਰਖ ਅਚਾਨ ਚੱਕ ਚਲਿਆ ਗਿਆ।
ਮਹਾਂਪੁਰਖ ਅਚਾਨ ਚੱਕ ਚਲਿਆ ਗਿਆ।
ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ।
ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ।
ਜਦੋਂ ਮਹਾਂਪੁਰਖ ਨੇ ਵੇਖਿਆ ਵੀ ਮੀਂਹ ਪੈਂਦਾ, ਗਨਕਾ ਦੇ ਵਾੜੇ ਤੇ ਆ ਕੇ ਮਹਾਂਪੁਰਖ ਖਲੋ ਗਿਆ।
ਜਦੋਂ ਮਹਾਂਪੁਰਖ ਨੇ ਵੇਖਿਆ ਮੀਂਹ ਪੈਂਦਾ, ਗਨਕਾ ਦੇ ਵਾੜੇ ਤੇ ਆ ਕੇ ਮਹਾਂਪੁਰਖ ਖਲੋ ਗਿਆ।
ਉਧਰੋਂ ਗਨਕਾ ਨੇ ਵੇਖਿਆ, ਉਹਦੇ ਕਰਮ ਜਾਗ ਪਏ।
ਉਧਰੋਂ ਗਨਕਾ ਨੇ ਵੇਖਿਆ, ਤੇ ਕਰਮ ਜਾਗ ਪਏ।
ਤੇ ਉਸ ਸਮੇਂ ਗਨਕਾ ਨੇ ਵੇਖਿਆ, ਉਹਨੇ ਆ ਕਰਕੇ ਵੇਖਿਆ ਵੀ ਮਹਾਂਪੁਰਖ ਖੜੇ ਨੇ।
ਤੇ ਉਸ ਸਮੇਂ ਗਨਕਾ ਨੇ ਵੇਖਿਆ, ਉਹਨੇ ਆ ਕਰਕੇ ਵੇਖਿਆ ਵੀ ਮਹਾਂਪੁਰਖ ਖੜੇ ਨੇ।
ਉਹਨੇ ਕਿਹਾ, ਮਹਾਂਪੁਰਖੋ ਮੇਰਾ ਵੀ ਭਲਾ ਕਰ ਦਿਓਗੇ, ਬੜਾ ਸਮਾਂ ਹੋ ਗਿਆ ਮੈਨੂੰ ਪੇਸ਼ੇ ਕਰਦੀ ਨੂੰ, ਮੇਰਾ ਭਲਾ ਕਰ ਦਿਓ।
ਉਹਨੇ ਕਿਹਾ, ਮਹਾਂਪੁਰਖੋ, ਮੇਰਾ ਵੀ ਭਲਾ ਕਰ ਦਿਓਗੇ, ਬੜਾ ਸਮਾਂ ਹੋ ਗਿਆ ਮੈਨੂੰ ਪੇਸ਼ੇ ਕਰਦੀ ਨੂੰ, ਮੇਰਾ ਭਲਾ ਕਰ ਦਿਓ।
ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ, ਦੁਰਮਤ ਦੇਖ ਦਿਆਲ ਹੋਏ।
ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ, ਦੁਰਮਤ ਦਿਆਲ ਹੋਏ।
ਉਹਦੇ ਮਾੜੇ ਕਰਮ ਦੇਖ ਕੇ ਫਿਰ ਵੀ ਮਹਾਂਪੁਰਖ ਦਿਆਲ ਹੋ ਗਿਆ।
ਉਹਦੇ ਮਾੜੇ ਕਰਮ ਦੇਖ ਕੇ ਫਿਰ ਵੀ ਮਹਾਂਪੁਰਖ ਦਿਆਲ ਹੋ ਗਿਆ।
ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋਨ ਤੋਤਾ।
ਦੁਰਮਤ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋਨ ਤੋਤਾ।
ਜਦੋਂ ਗਨਕਾ ਚਰਨਾਂ ਦੇ ਵਿੱਚ ਡਿੱਗ ਪਈ, ਮਹਾਂਪੁਰਖੋ ਮੇਰਾ ਭਲਾ ਕਰ ਦਿਓ।
ਜਦੋਂ ਗਨਕਾ ਚਰਨਾਂ ਦੇ ਵਿੱਚ ਡਿੱਗ ਪਈ, ਮਹਾਂਪੁਰਖੋ ਮੇਰਾ ਭਲਾ ਕਰ ਦਿਓ।
ਮਹਾਂਪੁਰਖ ਨੇ ਉਹਦੀ ਦੁਰਮਤ ਨਹੀਂ ਵੇਖੀ, ਮਾੜੇ ਕਰਮ ਨਹੀਂ ਵੇਖੇ।
ਮਹਾਂਪੁਰਖ ਨੇ ਉਹਦੀ ਦੁਰਮਤ ਨਹੀਂ ਵੇਖੀ, ਮਾੜੇ ਕਰਮ ਨਹੀਂ ਵੇਖੇ।
ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋਨ ਤੋਤਾ।
ਦੁਰਮਤ ਦਿਆਲ ਹੋਏ, ਹੱਥੋਂ ਉਸ ਦਿੱਤੋਨ ਤੋਤਾ।
ਕਹਿੰਦੇ ਮਹਾਂਪੁਰਖ ਨੇ ਕਿਹਾ, ਗਨਕਾ ਆਪਣਾ ਭਲਾ ਕਰਨਾ ਚਾਹੁੰਦੀ ਆ ਨਾ, ਤਾਂ ਇਹ ਤੋਤਾ ਲੈ ਲੈ, ਤੋਤੇ ਨੂੰ ਰਾਮ ਰਾਮ ਬੋਲਿਆ ਕਰ, ਤੇਰਾ ਭਲਾ ਹੋ ਜਾਵੇਗਾ।
ਕਹਿੰਦੇ ਮਹਾਂਪੁਰਖ ਨੇ ਕਿਹਾ, ਗਨਕਾ ਆਪਣਾ ਭਲਾ ਕਰਨਾ ਚਾਹੁੰਦੀ ਆ ਨਾ, ਤਾਂ ਇਹ ਤੋਤਾ ਲੈ ਲੈ, ਤੋਤੇ ਨੂੰ ਰਾਮ ਰਾਮ ਬੋਲਿਆ ਕਰ, ਤੇਰਾ ਭਲਾ ਹੋ ਜਾਵੇਗਾ।
ਸਾਧ ਸੰਗਤ ਜੀ, ਇੱਕ ਇਹੋ ਜਿਹੀ ਥਾਂ ਤੇ ਮਨੁੱਖ ਚਲਿਆ ਜਾਵੇ ਜਿੱਥੇ ਰਾਜੇ ਦਾ ਮਹਿਲ ਹੋਵੇ, ਜਿੱਥੇ ਕਈ ਸਾਲਾਂ ਤੋਂ ਖੰਡਰ ਬਣ ਗਿਆ ਹੋਵੇ, 200 ਸਾਲ ਉਹਦੇ ਵਿੱਚ ਰੋਸ਼ਨੀ ਵੀ ਨਾ ਗਈ ਹੋਵੇ,
ਸਾਧ ਸੰਗਤ ਜੀ, ਇੱਕ ਇਹੋ ਜਿਹੀ ਥਾਂ ਤੇ ਚਲਿਆ ਜਾਵੇ ਜਿੱਥੇ ਰਾਜੇ ਦਾ ਮਹਿਲ ਹੋਵੇ, ਜਿੱਥੇ ਕਈ ਸਾਲਾਂ ਤੋਂ ਖੰਡਰ ਬਣ ਗਿਆ ਹੋਵੇ, 200 ਸਾਲ ਉਹਦੇ ਵਿੱਚ ਰੋਸ਼ਨੀ ਵੀ ਨਾ ਗਈ ਹੋਵੇ,
ਸੂਰਜ ਦੀ ਰੋਸ਼ਨੀ ਕਿਤੇ ਦੀਵਾ ਵੀ ਨਾ ਮਚਿਆ ਹੋਵੇ,
ਸੂਰਜ ਦੀ ਰੋਸ਼ਨੀ ਦੀਵਾ ਵੀ ਨਾ ਮਚਿਆ ਹੋਵੇ,
ਉਸ ਖੰਡਰ ਥਾਂ ਤੇ ਬੰਦਾ ਜਾ ਕੇ ਦੀਵਾ ਜਗਾ ਦੇਵੇ, ਨਾਲ ਦੀ ਨਾਲ ਚਾਨਣ ਹੋ ਜਾਂਦਾ ਹੈ,
ਉਸ ਖੰਡਰ ਥਾਂ ਤੇ ਬੰਦਾ ਜਾ ਕੇ ਦੀਵਾ ਜਗਾ ਦੇਵੇ, ਨਾਲ ਦੀ ਨਾਲ ਚਾਨਣ ਹੋ ਜਾਂਦਾ ਹੈ,
ਨਾਲ ਦੀ ਨਾਲ ਚਾਨਣ ਹੋ ਜਾਂਦਾ ਹੈ।
ਨਾਲ ਦੀ ਨਾਲ ਚਾਨਣ ਹੋ ਜਾਂਦਾ ਹੈ।
ਬੰਦਾ ਜਿੰਨੇ ਮਰਜ਼ੀ ਮਾੜੇ ਕਰਮ ਕਰਦਾ ਰਹੇ, ਸਾਰੀ ਉਮਰ ਮਾੜੇ ਕਰਮ ਕਰਦਾ ਰਹੇ, ਜਦੋਂ ਗੁਰੂ ਦੀ ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ ਨਾ, ਦੀਵਾ ਬਲੇ ਅੰਧੇਰਾ ਜਾਏ।
ਬੰਦਾ ਜਿੰਨੇ ਮਰਜ਼ੀ ਮਾੜੇ ਕਰਮ ਕਰਦਾ ਰਹੇ, ਸਾਰੀ ਉਮਰ ਮਾੜੇ ਕਰਦਾ ਰਹੇ, ਜਦੋਂ ਗੁਰੂ ਦੀ ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ ਨਾ, ਦੀਵਾ ਬਲੇ ਅੰਧੇਰਾ ਜਾਏ।
ਜਦੋਂ ਦੀਵਾ ਵੇਦ ਪਾਠ ਮਤ ਪਾਪਾਂ ਖਾਏ, ਜਦੋਂ ਗੁਰੂ ਨੇ ਇਹਦੇ ਅੰਦਰ ਗਿਆਨ ਦਾ ਦੀਵਾ ਬਾਲ ਦਿੱਤਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਜਦੋਂ ਦੀਵਾ ਵੇਦ ਪਾਠ ਖਾਏ, ਜਦੋਂ ਗੁਰੂ ਨੇ ਇਹਦੇ ਅੰਦਰ ਗਿਆਨ ਦਾ ਦੀਵਾ ਬਾਲ ਦਿੱਤਾ, ਗਿਆਨ ਅੰਜਨ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਜਦੋਂ ਗੁਰੂ ਦੀ ਕਿਰਪਾ ਹੋ ਗਈ ਹੈ ਇਸ ਬੰਦੇ ਦੇ ਅੰਦਰ ਉਹ ਹਨੇਰਾ ਸੀ ਜਿਹੜਾ ਕਈ ਜਨਮਾਂ ਦਾ ਹਨੇਰਾ, ਇਸ ਦੇਹੀ ਅੰਦਰ ਪੰਜ ਚੋਰ ਵਸੈ,
ਜਦੋਂ ਗੁਰੂ ਦੀ ਕਿਰਪਾ ਹੋ ਗਈ ਇਸ ਬੰਦੇ ਦੇ ਅੰਦਰ ਉਹ ਹਨੇਰਾ ਸੀ ਜਿਹੜਾ ਕਈ ਜਨਮਾਂ ਦਾ ਹਨੇਰਾ, ਇਸ ਦੇਹੀ ਅੰਦਰ ਪੰਜ ਚੋਰ ਵਸੈ,
ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਈ ਨਾ ਸੁਣੈ ਪੁਕਾਰਾ।
ਕਾਮ ਕ੍ਰੋਧ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨ ਮੁਖ ਨਹੀਂ ਬੂਝੈ ਕੋਈ ਨਾ ਸੁਣੈ ਪੁਕਾਰਾ।
ਤੇ ਮਹਾਰਾਜ ਕਹਿੰਦੇ ਐਸ ਦੇਹੀ ਦੇ ਅੰਦਰ ਪੰਜ ਚੋਰ ਨੇ ਜਿਹੜੇ ਲੁੱਟਦੇ ਪਏ ਨੇ ਮਨੁੱਖ ਨੂੰ।
ਤੇ ਮਹਾਰਾਜ ਕਹਿੰਦੇ ਐਸ ਦੇਹੀ ਦੇ ਅੰਦਰ ਪੰਜ ਚੋਰ ਨੇ ਜਿਹੜੇ ਲੁੱਟਦੇ ਪਏ ਨੇ ਮਨੁੱਖ ਨੂੰ।
ਮਹਾਂਪੁਰਖਾਂ ਦੀ ਗੱਲ ਕਹਿ ਕੇ ਸਮਾਪਤੀ ਕਰਾਂ ਸਾਧ ਸੰਗਤ ਜੀ।
ਮਹਾਂਪੁਰਖਾਂ ਦੀ ਗੱਲ ਕਹਿ ਕੇ ਸਾਧ ਸੰਗਤ ਜੀ, ਇੱਕ ਮੈਂ
ਇੱਕ ਮੈਂ ਕਥਾ ਸੁਣੀ ਹੈ, ਦੇਖੀ ਹੈ, ਮੈਂ ਪੜ੍ਹੀ ਹੈ।
ਕਥਾ ਸੁਣੀ ਹੈ, ਦੇਖੀ ਹੈ, ਮੈਂ ਪੜ੍ਹੀ ਹੈ।
ਕਹਿੰਦੇ ਇੱਕ
ਕਹਿੰਦੇ ਇੱਕ
ਕੋਈ ਜਿਸ ਤਰ੍ਹਾਂ ਸਾਡੇ ਅੱਜ ਦੇ ਸਮੇਂ ਦੇ ਵਿੱਚ
ਕੋਈ ਇਸ ਤਰ੍ਹਾਂ ਸਾਡੇ ਅੱਜ ਦੇ ਸਮੇਂ ਦੇ ਵਿੱਚ
ਕੋਈ ਹੁੰਦੇ ਨੇ ਤੇ ਉਹਨਾਂ ਦੇ ਅੱਗੇ ਜ਼ਿਮੀਂਦਾਰ
ਕੋਈ ਹੁੰਦੇ ਨੇ ਤੇ ਉਹਨਾਂ ਦੇ ਅੱਗੇ ਜ਼ਿਮੀਂਦਾਰ
ਉੱਥੇ ਨਾ ਕਹਿੰਦੇ ਉਹਦੇ ਕੋਲ ਬਹੁਤ ਇਨਸਾਨ ਆਉਣ ਲੱਗੇ।
ਉੱਥੇ ਨਾ ਕਹਿੰਦੇ ਉਹਦੇ ਕੋਲ ਬਹੁਤ ਇਨਸਾਨ ਆਉਣ ਲੱਗੇ।
ਉਹਦੇ ਕੋਲ ਬਹੁਤ ਇਨਸਾਨ ਆਉਣ ਲੱਗੇ, ਬਹੁਤ ਦੁਖੀ ਹੋਇਆ ਉਹ ਇਨਸਾਨ।
ਉਹਦੇ ਕੋਲ ਬਹੁਤ ਇਨਸਾਨ ਆਉਣ ਲੱਗੇ, ਬਹੁਤ ਦੁਖੀ ਹੋਇਆ ਉਹ ਇਨਸਾਨ।
ਤੇ ਕਹਿੰਦੇ ਜਦੋਂ ਬਹੁਤ ਦੁਖੀ ਹੋਇਆ ਨਾ, ਉਹ ਉੱਥੇ ਇੱਕ ਸ਼ਹਿਰ ਦੇ ਵਿੱਚ ਪਹੁੰਚਿਆ।
ਤੇ ਕਹਿੰਦੇ ਜਦੋਂ ਬਹੁਤ ਦੁਖੀ ਹੋਇਆ ਨਾ, ਉਹ ਉੱਥੇ ਸ਼ਹਿਰ ਦੇ ਵਿੱਚ ਪਹੁੰਚਿਆ।
ਜਦੋਂ ਸ਼ਹਿਰ ਦੇ ਵਿੱਚ ਪਹੁੰਚਿਆ,
ਜਦੋਂ ਸ਼ਹਿਰ ਦੇ ਵਿੱਚ ਪਹੁੰਚਿਆ,
ਉੱਥੇ ਇੱਕ ਤੋਤਾ ਬੋਲਦਾ ਪਿਆ ਸੀ।
ਉੱਥੇ ਇੱਕ ਤੋਤਾ ਬੋਲਦਾ ਪਿਆ ਸੀ, ਜੋ ਉਹਨੂੰ ਸਿਖਾਇਆ ਜਾਵੇ ਉਹੀ ਉਹ ਬੋਲਦਾ ਹੈ।
ਜੋ ਉਹਨੂੰ ਸਿਖਾਇਆ ਜਾਵੇ ਉਹੀ ਉਹ ਬੋਲਦਾ ਹੈ। ਉਹ ਇਨਸਾਨ ਸੀ ਜਿਹੜਾ ਬੜਾ ਦੁਖੀ ਸੀ ਇੱਕ ਦੂਸਰੇ ਤੋਂ ਵੀ ਮੇਰੇ ਕੋਲ ਬੜੇ ਲੋਕ ਆਉਂਦੇ ਨੇ।
ਉਹ ਇਨਸਾਨ ਸੀ ਜਿਹੜਾ ਬੜਾ ਦੁਖੀ ਸੀ, ਇੱਕ ਦੂਸਰੇ ਤੋਂ ਮੇਰੇ ਕੋਲ ਬੜੇ ਲੋਕ ਆਉਂਦੇ ਨੇ।
ਉਹ ਕਹਿੰਦੇ ਉਸ ਤੋਤੇ ਦੀ ਖਰੀਦ ਕੇ ਲਿਆ ਗਿਆ ਘਰ ਦੇ ਵਿੱਚ, ਟਾਹਲੀ ਦੇ ਦਰਖਤ ਤੇ ਉਹਨੇ ਉਹਨੂੰ ਟੰਗ ਦਿੱਤਾ।
ਉਹ ਕਹਿੰਦੇ ਉਸ ਤੋਤੇ ਦੀ ਕੇ ਲਿਆ ਗਿਆ ਘਰ ਦੇ ਵਿੱਚ, ਟਾਹਲੀ ਦੇ ਦਰਖਤ ਤੇ ਉਹਨੇ ਉਹਨੂੰ ਟੰਗ ਦਿੱਤਾ।
ਉਹ ਬੜਾ ਦੁਖੀ ਸੀ ਵੀ ਲੋਕ ਮੇਰੇ ਘਰ ਤੋਂ ਆਉਣ ਤੋਂ ਹਟਦੇ ਨਹੀਂ।
ਉਹ ਬੜਾ ਦੁਖੀ ਸੀ ਵੀ ਲੋਕ ਮੇਰੇ ਘਰ ਤੋਂ ਆਉਣ ਤੋਂ ਹਟਦੇ ਨਹੀਂ।
ਜਦੋਂ ਟਾਹਲੀ ਦੇ ਦਰਖਤ ਦੇ ਪਿੰਜਰਾ ਤੋਤੇ ਵਾਲਾ ਉਹਨੂੰ ਸਿਖਾਇਆ ਵੀ ਜਿਹੜਾ ਵੀ ਘਰ ਆਵੇ ਉਹਨੂੰ ਕਹਿ ਦੇਣਾ ਵੀ ਘਰ ਨਹੀਂ ਹੈ।
ਜਦੋਂ ਟਾਹਲੀ ਦੇ ਦਰਖਤ ਤੇ ਪਿੰਜਰਾ ਤੋਤੇ ਵਾਲਾ ਉਹਨੂੰ ਸਿਖਾਇਆ ਜਿਹੜਾ ਵੀ ਘਰ ਆਵੇ ਉਹਨੂੰ ਕਹਿ ਦੇਣਾ ਵੀ ਘਰ ਨਹੀਂ ਹੈ।
ਹੁਣ ਜਿਹੜਾ ਆਵੇ ਉਹਨੇ ਕਹਿ ਦੇਣਾ ਵੀ ਘਰ ਨਹੀਂ ਹੈ।
ਹੁਣ ਜਿਹੜਾ ਆਵੇ ਉਹਨੇ ਕਹਿ ਦੇਣਾ ਵੀ ਘਰ ਨਹੀਂ ਹੈ।
ਸੇਠ ਆਵੇ, ਜਦੋਂ ਸੇਠ ਨੇ ਕਿਹਾ ਵੀ ਜਿਹੜਾ ਘਰ ਆਵੇ ਉਹਨੂੰ ਕਹਿ ਦੇਣਾ ਵੀ ਤੂੰ ਬਾਹਰੋਂ ਹੀ ਕਹਿ ਦੇਣਾ ਵੀ ਘਰ ਨਹੀਂ ਹੈ।
ਸੇਠ ਆਵੇ, ਜਦੋਂ ਸੇਠ ਨੇ ਕਿਹਾ ਜਿਹੜਾ ਘਰ ਆਵੇ ਉਹਨੂੰ ਕਹਿ ਦੇਣਾ ਵੀ ਬਾਹਰੋਂ ਹੀ ਕਹਿ ਦੇਣਾ ਵੀ ਘਰ ਨਹੀਂ ਹੈ।
ਹੁਣ ਜਦੋਂ ਉਹ ਕੋਈ ਵੀ ਉਹਦੇ ਘਰ ਦੇ ਵਿੱਚ ਆਉਂਦਾ ਹੈ, ਤੋਤੇ ਨੇ ਕਹਿ ਦੇਣਾ ਵੀ ਸੇਠ ਘਰ ਨਹੀਂ ਹੈ।
ਹੁਣ ਜਦੋਂ ਉਹ ਕੋਈ ਵੀ ਉਹਦੇ ਘਰ ਦੇ ਵਿੱਚ ਆਉਂਦਾ ਹੈ, ਤੋਤੇ ਨੇ ਕਹਿ ਦੇਣਾ ਸੇਠ ਘਰ ਨਹੀਂ ਹੈ।
ਸਾਧ ਸੰਗਤ ਜੀ, ਜਦੋਂ ਉਹਨੇ ਕਹਿਣਾ ਇਸ ਤਰ੍ਹਾਂ
ਸਾਧ ਸੰਗਤ ਜੀ, ਜਦੋਂ ਉਹਨੇ ਕਹਿਣਾ ਇਸ ਤਰ੍ਹਾਂ
ਵੀ ਸੇਠ ਘਰ ਨਹੀਂ ਹੈ, ਇੱਕ ਫਕੀਰ ਲੰਘਿਆ ਜਾ ਰਿਹਾ ਸੀ ਉੱਥੋਂ।
ਸੇਠ ਘਰ ਨਹੀਂ ਹੈ, ਲੰਘਿਆ ਜਾ ਰਿਹਾ ਸੀ ਉੱਥੋਂ।
ਉਹ ਜਦੋਂ ਝੂਠ ਬੋਲਦਾ, ਤੋਤਾ ਹਰ ਰੋਜ਼ ਝੂਠ ਬੋਲਦਾ ਹੈ, ਸੇਠ ਘਰ ਦੇ ਵਿੱਚ ਹੈ, ਉਹ ਤੋਤਾ ਕਹਿੰਦਾ ਵੀ ਸੇਠ ਘਰ ਨਹੀਂ ਹੈ।
ਉਹ ਜਦੋਂ ਤੋਤਾ ਹਰ ਰੋਜ਼ ਝੂਠ ਬੋਲਦਾ ਹੈ, ਸੇਠ ਘਰ ਦੇ ਵਿੱਚ ਹੈ, ਉਹ ਤੋਤਾ ਕਹਿੰਦਾ ਵੀ ਸੇਠ ਘਰ ਨਹੀਂ ਹੈ।
ਫਕੀਰ ਨੇ ਵੇਖਿਆ ਵੀ ਇਹ ਝੂਠ ਬੋਲਦਾ ਹੈ।
ਫਕੀਰ ਨੇ ਵੇਖਿਆ ਵੀ ਇਹ ਝੂਠ ਬੋਲਦਾ ਹੈ।
ਹੁਣ ਜਦੋਂ ਫਕੀਰ ਕੋਲੋਂ ਦੀ ਲੰਘ ਰਿਹਾ ਸੀ, ਉਹ ਕਹਿਣ ਲੱਗਿਆ, ਤੋਤਿਆ ਤੇਰਾ ਕਾਰਨ ਇਹ ਹੈ ਪਿੰਜਰੇ ਦੇ ਵਿੱਚ ਕੈਦ ਹੋਣਾ, ਤੂੰ ਪਿੰਜਰੇ ਦੇ ਵਿੱਚ ਤਾਂ ਕਰਕੇ ਕੈਦ ਹੈ, ਤੂੰ ਅੱਜ ਤੱਕ ਝੂਠ ਬੋਲਦਾ ਪਿਆ,
ਹੁਣ ਜਦੋਂ ਫਕੀਰ ਕੋਲੋਂ ਦੀ ਲੰਘ ਰਿਹਾ ਸੀ, ਉਹ ਕਹਿਣ ਲੱਗਾ, ਤੋਤਿਆ ਤੇਰਾ ਕਾਰਨ ਇਹ ਹੈ ਪਿੰਜਰੇ ਦੇ ਵਿੱਚ ਕੈਦ ਹੋਣਾ, ਪਿੰਜਰੇ ਦੇ ਵਿੱਚ ਤਾਂ ਕਰਕੇ ਕੈਦ ਹੈ, ਤੂੰ ਅੱਜ ਤੱਕ ਝੂਠ ਬੋਲਦਾ ਪਿਆ,
ਤੂੰ ਅੱਜ ਹੀ ਸੱਚ ਬੋਲਣਾ ਸ਼ੁਰੂ ਕਰ ਦੇਵੇ, ਅੱਜ ਹੀ ਸੱਚ ਬੋਲਣਾ ਸ਼ੁਰੂ ਕਰ ਦੇ, ਤੂੰ ਆਜ਼ਾਦ ਹੋ ਜਾਵੇਂਗਾ।
ਤੂੰ ਅੱਜ ਹੀ ਸੱਚ ਬੋਲਣਾ ਸ਼ੁਰੂ ਕਰ ਦੇਵੇ, ਅੱਜ ਹੀ ਸੱਚ ਬੋਲਣਾ ਸ਼ੁਰੂ ਕਰ ਦੇ, ਤੂੰ ਆਜ਼ਾਦ ਹੋ ਜਾਵੇਂਗਾ।
ਹੁਣ ਜਦੋਂ ਵੀ ਕਿਸੇ ਦੇ ਘਰ ਦੇ ਸੇਠ ਦੇ ਘਰ ਦੇ ਵਿੱਚ ਜਿਹਨੇ ਵੀ ਆਉਣਾ,
ਹੁਣ ਜਦੋਂ ਵੀ ਘਰ ਦੇ ਸੇਠ ਦੇ ਘਰ ਦੇ ਵਿੱਚ ਜਿਹਨੇ ਵੀ ਆਉਣਾ,
ਉਹਨੇ ਪੁੱਛਣਾ ਵੀ ਸੇਠ ਕਿੱਥੇ ਆ, ਉਹਨੇ ਤੋਤੇ ਨੇ ਕਹਿ ਦੇਣਾ ਵੀ ਅੰਦਰ ਹੀ ਹੈ, ਘਰ ਹੀ ਹੈ।
ਉਹਨੇ ਪੁੱਛਣਾ ਵੀ ਸੇਠ ਕਿੱਥੇ ਆ, ਉਹਨੇ ਤੋਤੇ ਨੇ ਕਹਿ ਦੇਣਾ ਵੀ ਅੰਦਰ ਹੀ ਹੈ, ਘਰ ਹੀ ਹੈ।
ਹੁਣ ਜਦੋਂ ਰੋਜ਼ ਕਹਿੰਦਾ ਰਿਹਾ, ਸੇਠ ਪਹਿਲਾਂ ਨਾਲੋਂ ਵੀ ਦੁਖੀ ਹੋ ਗਿਆ ਵੀ ਪਹਿਲਾਂ ਤਾਂ ਮੋੜ ਵੀ ਦਿੰਦਾ ਸੀ ਕੋਈ, ਇਹ ਤੋਤਾ ਹਰ ਇੱਕ ਨੂੰ ਕਹਿ ਦਿੰਦਾ ਵੀ ਘਰ ਦੇ ਵਿੱਚ ਹੈ ਸੇਠ।
ਜਦੋਂ ਰੋਜ਼ ਕਹਿੰਦਾ ਰਿਹਾ, ਸੇਠ ਪਹਿਲਾਂ ਨਾਲੋਂ ਵੀ ਦੁਖੀ ਹੋ ਗਿਆ ਵੀ ਪਹਿਲਾਂ ਤਾਂ ਮੋੜ ਵੀ ਦਿੰਦਾ ਸੀ ਕੋਈ, ਹਰ ਇੱਕ ਨੂੰ ਕਹਿ ਦਿੰਦਾ ਵੀ ਘਰ ਦੇ ਵਿੱਚ ਹੈ ਸੇਠ।
ਹੁਣ ਸੇਠ ਹੋਇਆ ਦੁਖੀ, ਜਦੋਂ 2-4 ਦਿਨ ਲੰਘ ਗਈ, ਸੇਠ ਨੇ ਤੋਤੇ ਦਾ ਪਿੰਜਰਾ ਖੋਲ੍ਹਿਆ, ਵਗਾ ਕੇ ਮਾਰਿਆ, ਕਹਿੰਦਾ ਜਿੰਨਾ ਪਹਿਲਾਂ ਦੁਖੀ ਸੀ ਉਸ ਨਾਲੋਂ ਵੀ ਵੱਧ ਦੁਖੀ ਕਰਕੇ ਮਾਰਿਆ ਤੂੰ ਮੈਨੂੰ।
ਸੇਠ ਹੋਇਆ ਦੁਖੀ, ਜਦੋਂ 2-4 ਦਿਨ ਲੰਘ ਗਏ, ਸੇਠ ਨੇ ਤੋਤੇ ਦਾ ਪਿੰਜਰਾ ਖੋਲਿਆ, ਵਗਾ ਕੇ ਮਾਰਿਆ, ਕਹਿੰਦਾ ਜਿੰਨਾ ਪਹਿਲਾਂ ਦੁਖੀ ਸੀ ਉਸ ਨਾਲੋਂ ਵੀ ਵੱਧ ਦੁਖੀ ਕਰਕੇ ਮਾਰਿਆ ਤੂੰ ਮੈਨੂੰ।
ਉਹ ਜਿਹੜਾ ਤੋਤਾ ਸੀ ਨਾ, ਜਦੋਂ ਪਿੰਜਰੇ ਦੇ ਵਿੱਚੋਂ ਆਜ਼ਾਦ ਹੋਇਆ, ਵਗਾ ਕੇ ਮਾਰਿਆ, ਜਾ ਕੇ ਟਾਹਲੀ ਦੇ ਦਰਖਤ ਤੇ ਬਹਿ ਗਿਆ।
ਉਹ ਜਿਹੜਾ ਤੋਤਾ ਸੀ ਨਾ, ਜਦੋਂ ਪਿੰਜਰੇ ਦੇ ਵਿੱਚੋਂ ਆਜ਼ਾਦ ਹੋਇਆ, ਵਗਾ ਕੇ ਮਾਰਿਆ, ਜਾ ਕੇ ਟਾਹਲੀ ਦੇ ਦਰਖਤ ਤੇ ਬਹਿ ਗਿਆ।
ਉੱਥੇ ਉਹਨੇ ਲਿਖਿਆ, ਗਿਆਨੀ ਜਸਵੰਤ ਸਿੰਘ ਪਰਵਾਨਾ ਜੀ ਨੇ ਲਿਖਿਆ ਹੈ,
ਉੱਥੇ ਉਹਨੇ ਲਿਖਿਆ, ਗਿਆਨੀ ਜਸਵੰਤ ਸਿੰਘ ਪਰਵਾਨਾ ਨੇ ਲਿਖਿਆ ਹੈ,
ਕਹਿੰਦਾ, ਤੋਤੇ ਨੇ ਸੁਣ ਰਮਜ ਫਕੀਰੀ, ਝੂਠ ਦੀਆ ਜਬ ਛੋੜ।
ਕਹਿੰਦਾ, ਤੋਤੇ ਨੇ ਸੁਣ ਰਮਜ ਫਕੀਰੀ, ਛੋੜ।
ਜਦੋਂ ਰਮਜ ਫਕੀਰਾਂ ਵਾਲੀ ਸਮਝ ਲਈ ਨਾ ਤੋਤੇ ਨੇ, ਤੋਤੇ ਨੇ ਸੁਣ ਰਮਜ ਫਕੀਰੀ, ਝੂਠ ਦੀਆ ਜਬ ਛੋੜ, ਖੋਲ ਦਿਆ ਮਾਲਕ ਨੇ ਪਿੰਜਰਾ, ਦੀਆ ਸੋ ਬੰਧਨ ਤੋੜ।
ਜਦੋਂ ਫਕੀਰਾਂ ਵਾਲੀ ਸਮਝ ਲਈ ਨਾ ਤੋਤੇ ਨੇ, ਤੋਤੇ ਨੇ ਸੁਣ ਰਮਜ ਫਕੀਰੀ, ਝੂਠ ਦਿਆ ਛੋੜ, ਖੋਲ ਦਿਆ ਮਾਲਕ ਨੇ ਪਿੰਜਰਾ, ਦਿਆ ਸੋ ਬੰਧਨ ਤੋੜ।
ਫਿਰ ਕਹਿਣ ਲੱਗਿਆ ਉਹ, ਬੋਲ ਉਡਾਰੀ ਤੋਤਾ ਬੋਲਾ, ਹੂੰ ਸੰਤ ਕਾ ਸ਼ੁਕਰ ਗੁਜ਼ਾਰ,
ਫਿਰ ਕਹਿਣ ਲੱਗਿਆ ਹੋ, ਬੋਲ ਉਡਾਰੀ ਤੋਤਾ ਬੋਲਾ, ਹੂੰ ਸੰਤ ਕਾ ਗੁਜ਼ਾਰ,
ਬਾਤ ਸੰਤ ਕੀ ਸੁਣੇ ਲੁਕਾਈ, ਤਰੇ ਸੋ ਭਵਜਲ ਪਾਰ।
ਬਾਤ ਸੰਤ ਕੀ ਸੁਣੇ ਲੁਕਾਈ, ਤਰੇ ਸੋ ਭਵਜਲ ਪਾਰ।
ਕਹਿੰਦੇ ਸੇਠ ਕਹਿਣ ਲੱਗਿਆ, ਤੂੰ ਕਿਵੇਂ ਆਜ਼ਾਦ ਹੋ ਗਿਆ?
ਕਹਿੰਦੇ ਸੇਠ ਕਹਿਣ ਲੱਗਿਆ, ਤੂੰ ਕਿਵੇਂ ਆਜ਼ਾਦ ਹੋ ਗਿਆ?
ਉਹ ਕਹਿਣ ਲੱਗਿਆ, ਮੈਂ ਫਕੀਰ ਦੀ ਗੱਲ ਸੁਣੀ ਸੀ ਵੀ ਤੂੰ ਝੂਠ ਨਾ ਬੋਲ।
ਉਹ ਕਹਿਣ ਲੱਗਿਆ, ਮੈਂ ਗੱਲ ਸੁਣੀ ਸੀ ਨਾ ਬੋਲ, ਜਦੋਂ ਮੈਂ ਝੂਠ ਬੋਲਣਾ ਛੱਡ ਦਿੱਤਾ ਤੇ ਨਾਲ ਦੀ ਨਾਲ ਫਕੀਰ ਦੀ ਗੱਲ ਸੁਣ ਕਰਕੇ ਤੇ ਮੈਂ ਆਜ਼ਾਦ ਹੋ ਗਿਆ ਅੱਜ।
ਜਦੋਂ ਮੈਂ ਝੂਠ ਬੋਲਣਾ ਛੱਡ ਦਿੱਤਾ ਤੇ ਨਾਲ ਦੀ ਨਾਲ ਫਕੀਰ ਦੀ ਗੱਲ ਸੁਣ ਕਰਕੇ ਤੇ ਮੈਂ ਆਜ਼ਾਦ ਹੋ ਗਿਆ ਅੱਜ। ਆਖੋ ਸਤਨਾਮ।
ਸਤਨਾਮ।
ਸਾਧ ਸੰਗਤ ਜੀ, ਉਹ ਤੋਤਾ ਵੀ ਆਜ਼ਾਦ ਹੋ ਗਿਆ ਜਦੋਂ ਉਹਨੇ ਝੂਠ ਬੋਲਣਾ ਛੱਡ ਦਿੱਤਾ।
ਸਾਧ ਸੰਗਤ ਜੀ, ਆਜ਼ਾਦ ਹੋ ਗਿਆ ਜਦੋਂ ਉਹਨੇ ਝੂਠ ਬੋਲਣਾ ਛੱਡ ਦਿੱਤਾ।
ਸੋ ਮਹਾਂਪੁਰਖ ਬਾਬਾ ਈਸਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰਾ ਸਮਾਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ।
ਸੋ ਮਹਾਂਪੁਰਖ ਬਾਬਾ ਈਸਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰਾ ਸਮਾਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ।
ਜਿੱਥੋਂ ਮੈਂ ਕਥਾ ਸ਼ੁਰੂ ਕੀਤੀ ਸੀ, ਜਿਨ ਨਾਨਕ ਸਤਿਗੁਰ ਪੂਜਿਆ, ਬਾਬਾ ਈਸਰ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਿਆ।
ਜਿੱਥੋਂ ਮੈਂ ਕਥਾ ਸ਼ੁਰੂ ਕੀਤੀ ਸੀ, ਜਿਨ ਨਾਨਕ ਸਤਿਗੁਰ ਪੂਜਿਆ, ਬਾਬਾ ਈਸਰ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਿਆ।
ਪੂਜਦੇ ਰਹੇ ਨਾ ਬਾਬਾ ਈਸਰ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਦੇ ਰਹੇ।
ਪੂਜਦੇ ਰਹੇ ਨਾ ਬਾਬਾ ਈਸਰ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਦੇ ਰਹੇ।
ਉਹਨਾਂ ਦੇ ਅਸਥਾਨ ਬਣੇ ਹੋਏ ਨੇ।
ਉਹਨਾਂ ਦੇ ਅਸਥਾਨ ਬਣੇ ਹੋਏ ਨੇ।
ਅਸੀਂ ਪਟਿਆਲੇ ਦੇ ਕੋਲੋਂ ਸਨੌਰ ਤੋਂ ਆਏ ਹਾਂ ਸਾਧ ਸੰਗਤ ਜੀ।
ਅਸੀਂ ਪਟਿਆਲੇ ਦੇ ਕੋਲੋਂ ਸਨੌਰ ਤੋਂ ਆਏ ਹਾਂ। ਸਾਧ ਸੰਗਤ ਜੀ, ਧਵਲਾਨ ਸਾਹਿਬ, ਆਲੋਵਾਲ ਸਾਹਿਬ, ਉੱਥੇ ਅਸੀਂ ਦਰਸ਼ਨ ਕਰਦੇ ਹਾਂ ਜਦੋਂ ਵੀ ਸਮਾਗਮ ਹੁੰਦਾ ਹੈ।
ਦਬਲਾਣ ਸਾਹਿਬ, ਆਲੋਵਾਲ ਸਾਹਿਬ, ਉੱਥੇ ਅਸੀਂ ਦਰਸ਼ਨ ਕਰਦੇ ਹਾਂ ਜਦੋਂ ਵੀ ਸਮਾਗਮ ਹੁੰਦਾ ਹੈ। ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਜੁਰਾਸੀ, ਜਿੱਥੇ ਬਾਬਾ ਮਾਨ ਸਿੰਘ ਜੀ ਦਾ ਸਥਾਨ ਬਣਿਆ ਹੋਇਆ, ਉੱਥੇ ਵੀ ਅਸੀਂ ਕਈ ਵਾਰੀ ਦਰਸ਼ਨ ਕਰਨ ਜਾਂਦੇ ਹਾਂ।
ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਜੁਰਾਸੀ, ਜਿੱਥੇ ਬਾਬਾ ਮਾਨ ਸਿੰਘ ਜੀ ਦਾ ਸਥਾਨ ਬਣਿਆ ਹੋਇਆ, ਉੱਥੇ ਵੀ ਅਸੀਂ ਕਈ ਵਾਰੀ ਦਰਸ਼ਨ ਕਰਨ ਜਾਂਦੇ ਹਾਂ।
ਸੋ ਸਾਧ ਸੰਗਤ ਜੀ, ਪਹਿਲੀ ਵਾਰ ਇੱਥੇ ਹਾਜ਼ਰੀ ਭਰੀ ਹੈ।
ਸੋ ਸਾਧ ਸੰਗਤ ਜੀ, ਪਹਿਲੀ ਵਾਰ ਇੱਥੇ ਹਾਜ਼ਰੀ ਭਰੀ ਹੈ।
ਪ੍ਰਬੰਧਕਾਂ ਦਾ ਬਹੁਤ ਸਾਰਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ।
ਪ੍ਰਬੰਧਕਾਂ ਦਾ ਬਹੁਤ ਸਾਰਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਦਾਸਰੇ ਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਕਰਕੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਦਾਸਰੇ ਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਕਰਕੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ।
ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ ਜੀ।
ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਹਨ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਦੇ ਨਾਲ ਸੰਗਤਾਂ ਨੂੰ ਜੋੜਨਾ ਕੀਤਾ। ਮਹਾਂਪੁਰਸ਼ਾਂ ਵੱਲੋਂ, ਸੰਗਤਾਂ ਵੱਲੋਂ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਆਪ ਜੀਆਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਰਜਿੰਦਰ ਸਿੰਘ ਜੀ ਦਬੁਰਜੀ, ਉਹ ਸਰੋਪਾਉ ਦੁਆਰਾ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।